ਹਾਂਜੀ, ਤੇ ਅੱਜ ਆਪਾਂ ਗੱਲ ਕਰਨੀ ਆ ਕੋਕੀਨ ਦੇ ਕਿੰਗ ਬਾਰੇ। ਕੋਲੰਬੀਆ ਦਾ ਰਹਿਣ ਵਾਲਾ ਉਹ ਬੰਦਾ ਜਿਹਨੇ ਕੋਕੀਨ ਵੇਚ ਕੇ, ਮਤਲਬ ਨਸ਼ਾ ਵੇਚ ਕੇ ਇੰਨਾ ਪੈਸਾ ਕਮਾ ਲਿਆ ਕਿ ਹਰ ਮਹੀਨੇ ਦੋ ਲੱਖ ਰੁਪਏ ਦੀਆਂ ਰਬੜਾਂ 'ਤੇ ਉਹਦਾ ਖਰਚਾ ਆ ਜਾਂਦਾ ਸੀ। ਰਬੜਾਂ ਕਿਹੜੀਆਂ? ਜਿਹੜੀਆਂ ਆਪਾਂ ਨੋਟਾਂ ਦੇ ਗੁੱਟੀਆਂ 'ਤੇ ਰਬੜ ਪਾਉਂਦੇ ਹਾਂ। ਹਰ ਮਹੀਨੇ ਦੋ ਲੱਖ ਰੁਪਏ ਦੀਆਂ ਰਬੜਾਂ ਲੱਗ ਜਾਂਦੀਆਂ ਸੀ ਨੋਟਾਂ ਵਾਲੀ ਗੁੱਟੀ 'ਤੇ ਪਾਉਣ ਵਾਸਤੇ। ਅਤੇ ਇਹ ਤੁਸੀਂ ਇੱਥੋਂ ਅੰਦਾਜ਼ਾ ਲਾ ਲਿਓ ਕਿ ਕਿੰਨਾ ਅਮੀਰ ਹੋ ਗਿਆ ਉਹ ਬੰਦਾ ਨਸ਼ਾ ਵੇਚ ਕੇ, ਕੋਕੀਨ ਵੇਚ ਕੇ, ਠੀਕ ਆ। ਕੋਕੀਨ ਦਾ ਕਿੰਗ ਉਹਨੂੰ ਕਿਹਾ ਜਾਂਦਾ ਸੀ। ਪੂਰੀ ਦੁਨੀਆ 'ਚ ਅੱਸੀ ਪਰਸੈਂਟ ਇੱਕ ਟਾਈਮ ਹੀ ਉਹ ਕੋਕੀਨ ਜਿਹੜੀ ਉਹ ਸਪਲਾਈ ਕਰਦਾ ਸੀ। ਅੱਜ ਉਹਦੇ ਬਾਰੇ ਗੱਲਬਾਤ ਕਰਾਂਗੇ। ਪੰਜ ਸੱਤ ਮਿੰਟ ਹੁਣ ਕੱਢ ਲਿਓ, ਵੀਡੀਓ ਵਧੀਆ ਤੁਹਾਨੂੰ ਇੰਟਰਸਟਿੰਗ ਲੱਗੂਗੀ, ਇਹ ਮੇਰਾ ਵਾਅਦਾ ਵਾ। ਅਤੇ ਕਰਦੇ ਹਾਂ ਸ਼ੁਰੂ ਵੀਡੀਓ। ਜਿਹਦੀ ਮੈਂ ਗੱਲ ਕਰਦਾ ਪਿਆ ਉਹਦਾ ਨਾਮ ਹੈਗਾ ਵਾ Pablo Escobar, ਠੀਕ ਆ। ਇਹਦੇ 'ਤੇ ਵੈਬ ਸੀਰੀਜ਼ ਬਣੀ ਆ, ਕਾਫੀ ਫੇਮਸ, ਮਤਲਬ ਨੈੱਟ 'ਤੇ ਬੰਦਾ ਹੈਗਾ, ਉਹ ਤੁਸੀਂ ਵੇਖ ਸਕਦੇ। ਵੈਬ ਸੀਰੀਜ਼ ਬਣੀ ਆ, ਫਿਲਮ ਵੀ ਬਣੀ ਆ। ਕੋਲੰਬੀਆ ਦਾ ਰਹਿਣ ਵਾਲਾ ਸੀ, ਉੱਨੀ ਦਾ ਇੱਕ ਗਰੀਬ ਪਰਿਵਾਰ 'ਚੋਂ ਹੀ ਇਹ, ਫਾਰਮਰ ਸੀ ਇਹਦਾ ਬਾਪੂ ਅਤੇ ਮਾਤਾ ਇਹਦੀ ਹੈਗੀ ਸੀ ਟੀਚਰ ਸੀ, ਠੀਕ ਆ। ਅਤੇ ਗਰੀਬੀ 'ਚ ਰਹਿੰਦਾ, ਗਰੀਬੀ 'ਚ ਇਹਨੇ ਪੜ੍ਹਾਈ ਕੀਤੀ ਥੋੜ੍ਹੀ ਬਹੁਤ ਪੜ੍ਹਾਈ, ਫਿਰ ਇਹਨੇ ਅੱਧ 'ਚ ਛੱਡ ਦਿੱਤੀ ਗਰੀਬੀ ਦਾ ਕਰਕੇ, ਪੜ੍ਹਾਉਣ ਨੂੰ ਖਰਚਾ ਹੈ ਨਹੀਂ ਸੀਗਾ। ਫਿਰ ਉਦੋਂ ਹੀ ਇਹਨੇ ਸੋਚ ਲਿਆ ਕਿ ਮੈਂ ਇਹ ਗਰੀਬੀ ਨੂੰ ਦੂਰ ਕਰਨਾ, ਆਪਣਾ ਨਾਮ ਬਣਾਉਣਾ ਵਾ। ਅਤੇ ਹੌਲੀ ਹੌਲੀ ਇਹ ਫਿਰ ਕ੍ਰਾਈਮ ਦੀ ਦੁਨੀਆ ਵੱਲ ਵਧਣ ਲੱਗ ਗਿਆ। ਸਭ ਤੋਂ ਪਹਿਲਾਂ ਇਹਨਾਂ ਛੋਟੀਆਂ ਮੋਟੀਆਂ ਚੋਰੀਆਂ, ਜਿੱਦਾਂ ਸਨੈਚਿੰਗ, ਚੈਨ ਵਗੈਰਾ ਲਾਹੁਣੀ, ਇੱਦਾਂ ਦੇ ਕੰਮ ਸ਼ੁਰੂ ਕੀਤੇ। ਉਸ ਤੋਂ ਬਾਅਦ ਹੌਲੀ ਹੌਲੀ ਫਿਰ ਇਹਨੇ ਗੱਡੀਆਂ ਚੋਰੀ ਕਰਨੀਆਂ ਸ਼ੁਰੂ ਕਰ ਦਿੱਤੀਆਂ। ਗੱਡੀਆਂ ਚੋਰੀ ਕਰਨ ਤੋਂ ਬਾਅਦ ਹੌਲੀ ਹੌਲੀ ਫਿਰ ਇਹਦੇ ਕਦਮ ਵੱਧਦੇ ਗਏ। ਫਿਰ ਇਹਨੇ ਕਿਡਨੈਪਿੰਗ ਸ਼ੁਰੂ ਕਰ ਦਿੱਤੀ। ਕਿਡਨੈਪਿੰਗ 'ਚ ਕਾਫੀ ਇਹਨੇ ਆਪਣਾ ਮਤਲਬ ਨਾਮ ਬਣਾ ਲਿਆ ਸੀਗਾ, ਜਿਵੇਂ ਇੱਕ ਕ੍ਰਿਮੀਨਲ ਦਾ ਨਾਮ ਸਾਹਮਣੇ ਆਉਣ ਲੱਗ ਜਾਂਦਾ, ਉਹ ਚੀਜ਼ ਇਹਦੀ ਹੋ ਗਈ ਸੀਗੀ। ਕਾਫੀ ਇਹਦਾ ਨਾਮ ਬਣ ਗਿਆ ਸੀਗਾ। ਕਿਡਨੈਪਿੰਗ ਇਹ ਐਵੇਂ ਕਰਦਾ ਸੀ, ਜਿਵੇਂ ਕਿਸੇ ਨੂੰ ਵੱਡੇ ਬੰਦੇ ਨੂੰ ਕਿਡਨੈਪ ਕਰ ਲਿਆ, ਉਹਨਾਂ ਕੋਲ ਫਿਰੌਤੀ ਮੰਗ ਲਈ। ਕਈ ਵਾਰ ਇਹ ਕੀ ਕਰਦਾ ਸੀ ਕਿ ਆਪਣਾ ਨਾਂ ਬਣਾਉਣ ਵਾਸਤੇ ਫਿਰੌਤੀ ਵੀ ਲੈ ਲੈਂਦਾ ਸੀ, ਉਹ ਬੰਦੇ ਦਾ ਮਰਡਰ ਵੀ ਕਰ ਦਿੰਦਾ ਸੀ, ਕਿ ਮਤਲਬ ਫਿਰ ਉਹਦੇ ਨਾਲ ਇਹਦਾ ਹੋਰ ਡਰ ਬਣ ਜਾਂਦਾ ਸੀ। ਇੱਦਾਂ ਹੀ ਚੱਲਦਾ ਗਿਆ, ਚੱਲਦਾ ਗਿਆ, ਇਹਨੇ ਕਾਫੀ ਮਤਲਬ ਕਿਡਨੈਪਿੰਗਾਂ ਕੀਤੀਆਂ, ਕਾਫੀ ਇਹਦਾ ਨਾਂ ਬਣ ਗਿਆ। ਪੁਲਿਸ ਨਾਲ ਇਹਦੀ ਗੱਲਬਾਤ ਹੋ ਗਈ, ਉਹਨਾਂ ਨੂੰ ਰਿਸ਼ਵਤ ਦੇਣ ਲੱਗ ਗਿਆ, ਆਪਣੇ ਕੰਮ ਕਰਾਉਣ ਲੱਗ ਗਿਆ। ਹੌਲੀ ਹੌਲੀ ਫਿਰ ਇਹਨੇ ਦੇਖਿਆ ਕਿ ਇੱਕ ਕੋਕੀਨ ਦਾ ਜਿਹੜਾ ਬਿਜ਼ਨਸ ਬੜਾ ਤਗੜਾ ਬਿਜ਼ਨਸ ਚੱਲ ਰਿਹਾ ਵਾ। ਇਹਨੇ ਸੋਚਿਆ ਕਿ ਦੇਖਿਆ ਕਿ ਜਿੰਨੇ ਪੈਸੇ ਮੈਂ ਇੱਕ ਮਤਲਬ ਚਾਰ ਪੰਜ ਕਿਡਨੈਪਿੰਗਾਂ ਕਰਕੇ ਕਮਾਉਂਦਾ ਵਾਂ, ਓਨੇ ਪੈਸੇ ਇੱਕ ਕੋਕੀਨ ਦਾ ਪੈਕਟ ਡਿਲੀਵਰ ਕਰਨ ਦੇ ਪੈਸੇ ਬਣ ਜਾਂਦੇ ਆ। ਫਿਰ ਇਹ ਹੌਲੀ ਹੌਲੀ ਕੋਕੀਨ ਦੇ ਬਿਜ਼ਨਸ 'ਚ ਆਇਆ। ਪਹਿਲਾਂ ਇਹਨੇ ਡਿਲੀਵਰੀ ਕਰਨੀ ਸ਼ੁਰੂ ਕੀਤੀ, ਕਿਸੇ ਕੋਲ ਲੈ ਕੇ ਅੱਗੇ ਦੇ ਦਿੰਦਾ ਸੀ, ਡਿਲੀਵਰੀ ਕਰਦਾ ਸੀਗਾ ਅਤੇ ਕਾਫੀ ਇਹਨੂੰ ਪੈਸੇ ਬਚਣ ਲੱਗ ਗਏ। ਫਿਰ ਇਹ ਹੌਲੀ ਹੌਲੀ ਟਾਈਮ, ਸਾਲ ਦੋ ਸਾਲ ਇਹ ਕੋਕੀਨ ਦੇ ਬਿਜ਼ਨਸ 'ਚ ਵੜ ਗਿਆ। ਫਿਰ ਇਹਨੇ ਵੇਖੇ ਕਿਹੜੇ ਕਿਹੜੇ ਡਰੱਗ ਡੀਲਰ ਆ ਵੱਡੇ, ਉਹਨਾਂ ਦੇ ਨਾਲ ਬਹਿਣੀ ਉੱਠਣੀ ਹੋ ਗਈ। ਇਹਨੂੰ ਪਤਾ ਲੱਗ ਗਿਆ ਕਿੱਦਾਂ ਇਹ ਕੋਕੀਨ ਤਿਆਰ ਹੁੰਦੀ, ਕਿੱਥੋਂ ਲਿਆਉਂਦੇ, ਕੀ ਕਰਦੇ, ਸਾਰਾ ਕੁਝ ਵੇਖਦਾ ਰਿਹਾ। ਫਿਰ ਹੌਲੀ ਹੌਲੀ ਜਿਹੜਾ ਸਭ ਤੋਂ ਮੇਨ ਡਰੱਗ ਡੀਲਰ ਸੀਗਾ, ਇਹਨੇ ਉਹਨੂੰ ਮਾਰਤਾ, ਮਤਲਬ ਕੋਈ ਅਣਬਣ ਹੋਈ, ਇਹਨੇ ਉਹਦਾ ਮਰਡਰ ਕਰਤਾ। ਉਸ ਤੋਂ ਬਾਅਦ ਸਾਰੇ ਖੌਫ ਮਤਲਬ ਪੈ ਗਿਆ ਕਿ Pablo ਨੇ ਉਹਨੂੰ ਮਾਰਤਾ। ਜਿੰਨਾ ਉਹਦਾ ਟਰਨ ਓਵਰ, ਜਿੰਨਾ ਉਹਦਾ ਬਿਜ਼ਨਸ ਸੀ, ਪੈਸਾ ਸੀ, ਜਿੰਨੇ ਜਿਹੜੀ ਜਿਹੜੀ ਜਗ੍ਹਾ 'ਤੇ ਉਹ ਕੋਕੀਨ ਤਿਆਰ ਕਰਦੇ ਸੀ, ਉਹ ਸਾਰੇ ਬੰਦੇ ਨੇ ਆਪਣੇ ਅੰਡਰ ਕਰ ਲਏ, ਹੌਲੀ ਹੌਲੀ ਕਬਜ਼ਾ ਕਰ ਲਿਆ। ਹੁਣ ਇਸ ਟਾਈਮ ਕੋਕੀਨ ਜਿਹੜੀ ਕੋਲੰਬੀਆ 'ਚ ਇੱਕੋ ਇਨਸਾਨ ਸੀਗਾ ਡਰੱਗ ਡੀਲਰ, ਉਹ ਹੀ Pablo Escobar, ਠੀਕ ਆ। ਇਹਦਾ ਮੇਨ ਮੋਟਿਵ ਕੀ ਸੀ ਅਮੈਰੀਕਾ 'ਚ? ਮੇਨ ਮੋਟਿਵ ਇਹਦਾ ਸੀ ਅਮੈਰੀਕਾ 'ਚ ਕੋਕੀਨ ਸਪਲਾਈ ਕਰਨਾ, ਠੀਕ ਆ। ਇਹਨੇ ਬੜੇ ਰਾਹ ਲੱਭੇ, ਟਰੱਕਾਂ ਦੇ ਟਾਇਰਾਂ ਦੇ ਵਿੱਚ ਕੋਕੀਨ ਪਾ ਕੇ ਸਪਲਾਈ ਕਰਨ ਲੱਗ ਗਿਆ, ਠੀਕ ਆ। ਹੌਲੀ ਹੌਲੀ ਪੈਸਾ ਆਉਣਾ ਸ਼ੁਰੂ ਹੋ ਗਿਆ। ਇੱਕ ਟਾਈਮ ਆਇਆ ਕਿ ਪੈਸਾ ਬਹੁਤ ਹੋ ਗਿਆ, ਟੰਨਾਂ ਦੇ ਨਾਲ ਕੋਕੀਨ, ਇੱਕ ਦਿਨ ਦੀ ਟੰਨਾਂ ਦੇ ਨਾਲ ਕੋਕੀਨ ਇਹ ਡਿਲੀਵਰ ਕਰਦਾ ਸੀ। ਬੰਦਿਆਂ ਦਾ ਵੀ ਪਤਾ ਨਹੀਂ ਕਿੰਨੇ ਕੁ ਬੰਦੇ ਸੀਗੇ ਇਹਦੇ ਨਾਲ, ਕਿੰਨੀ ਕੁ ਪੁਲਿਸ ਇਹਦੇ ਨਾਲ ਸੀ ਜਿਹਨੂੰ ਇਹ ਰਿਸ਼ਵਤ ਦਿੰਦਾ ਸੀਗਾ। ਉਸ ਤੋਂ ਬਾਅਦ ਕੀ ਹੋਇਆ ਕਿ ਇਹਦੇ ਨਾਲ ਨਾਲ ਕ੍ਰਾਈਮ ਵੀ ਆਪਣਾ ਜਾਰੀ ਰੱਖੇ। ਕ੍ਰਾਈਮ ਵੀ ਬਹੁਤ ਕੀਤੇ ਇਹਨੇ ਨਾਲ ਨਾਲ। ਜਿਹੜਾ ਬੰਦਾ ਤੇ ਇਹਦੇ ਨਾਲ ਰਲ ਜਾਂਦਾ ਸੀ ਜਾਂ ਪੈਸੇ ਦੇ ਕੇ ਉਹ ਬੰਦੇ ਨੂੰ ਖਰੀਦ ਲੈਂਦਾ, ਠੀਕ ਆ। ਜਿਹੜਾ ਬੰਦਾ ਇਹਦੇ ਨਾਲ ਨਹੀਂ ਸੀ ਰਲਦਾ, ਉਹਨੂੰ ਇਹ ਮਰਵਾ ਦਿੰਦਾ ਸੀਗਾ। ਇੱਕ ਮਿੰਟ ਲਾਉਂਦਾ ਸੀਗਾ ਬੰਦੇ ਨੂੰ ਮਾਰਨ ਲੱਗਿਆ। ਫਿਰ ਹੌਲੀ ਹੌਲੀ ਟਾਈਮ ਟਾਈਮ ਲੰਘਦਾ ਗਿਆ, ਪੈਸਾ ਕਾਫੀ ਹੋ ਗਿਆ। ਫਿਰ ਇਹਨੇ ਆਪਣੇ ਪ੍ਰਾਪਰਟੀ ਖਰੀਦਣੀ ਸ਼ੁਰੂ ਕਰਤੀ। ਕਾਫੀ ਇਹਨੇ ਘਰ ਖਰੀਦੇ, ਇੱਕ ਆਈਲੈਂਡ ਖਰੀਦਿਆ, ਫਿਰ ਇਹਨੇ ਛੇ ਸੱਤ ਹੈਲੀਕਾਪਟਰ ਖਰੀਦੇ, ਦੋ ਸਮਰੀਜ਼ ਖਰੀਦ ਲਈਆਂ। ਸਮਰੀਜ਼ ਹੁੰਦੀਆਂ ਜਿਹੜੀਆਂ ਸਮੁੰਦਰ 'ਚ ਤਰਦੀਆਂ, ਮਤਲਬ ਚੌਵੀ ਘੰਟੇ ਸਮੁੰਦਰ 'ਚ ਹੀ ਰਹਿੰਦੀਆਂ, ਉਹ ਸਮੁੰਦਰ ਦੇ ਥੱਲੇ ਥੱਲੇ ਹੀ ਇੱਕ ਕੰਟਰੀ ਤੋਂ ਦੂਜੇ ਕੰਟਰੀ ਸਫ਼ਰ ਕਰ ਸਕਦੀਆਂ, ਸਮਰੀਜ਼ ਹੁੰਦੀਆਂ ਵਾ। ਉਹ ਇਹਨੇ ਖਰੀਦੀਆਂ ਅਮੈਰੀਕਾ 'ਚ ਡਰੱਗ ਡਿਲੀਵਰ ਕਰਨ ਵਾਸਤੇ। ਸਮਰੀਜ਼ ਖਰੀਦ ਲਈਆਂ, ਕਾਫੀ ਮਹਿੰਗੀਆਂ ਹੁੰਦੀਆਂ। ਕਿਸੇ ਮਤਲਬ ਕਈ ਕੰਟਰੀਆਂ ਇੱਦਾਂ ਦੀਆਂ ਜਿਹਨਾਂ ਕੋਲ ਸਮਰੀਜ਼ ਅੱਜ ਤੱਕ ਨਹੀਂ ਹੈਗੀਆਂ। ਤੁਸੀਂ ਸੋਚੋ ਕਿੱਡੀ ਵੱਡੀ ਚੀਜ਼ ਹੋਊਗੀ। ਅਤੇ ਇਹਨੇ ਆਪਣੇ ਹੈਲੀਕਾਪਟਰ ਖਰੀਦ ਲਏ। ਇੱਕ ਸੌ ਕਰੋੜ ਦਾ ਇਹਨੇ ਪਰਸਨਲ ਜੈਟ ਖਰੀਦਿਆ, ਜਿਹਦੇ 'ਚ ਆਪਣਾ ਪੈਸਾ ਇੱਧਰ ਤੋਂ ਉੱਧਰ ਕਰਦਾ ਸੀਗਾ। ਫਿਰ ਇਹਨੇ ਆਪਣੇ ਕਾਫੀ ਛੋਟੇ ਜਹਾਜ਼ ਵੀ ਖਰੀਦੇ ਡਰੱਗ ਡਿਲੀਵਰ ਕਰਨ ਵਾਸਤੇ। ਇੱਦਾਂ ਇਹਦਾ ਕਾਫੀ ਮਤਲਬ ਨਾਮ ਬਣ ਗਿਆ ਕੋਲੰਬੀਆ ਦੇ ਵਿੱਚ, ਅਤੇ ਕੋਲੰਬੀਆ ਦੀ ਜਿਹੜੀ ਸਰਕਾਰ ਸੀ ਉਹ ਵੀ ਇਹ ਤੋਂ ਡਰਨ ਲੱਗ ਗਈ, ਕਿਉਂਕਿ ਇੰਨੇ ਮਰਡਰ ਕਰਤੇ ਸੀ ਇਹਨੇ, ਇੰਨਾ ਪੈਸਾ ਇਹਦੇ ਕੋਲ ਆ ਗਿਆ ਸੀ, ਕਿਸੇ ਕੋਲ ਨਹੀਂ ਸੀ ਡਰਦਾ। ਫਿਰ ਇਹਨੇ ਸੋਚਿਆ ਕਿ ਮੈਂ ਹੁਣ ਪੋਲੀਟਿਕਸ ਜਾਵਾਂ। ਇਹਨੇ ਕੋਲੰਬੀਆ ਦੀ ਸਰਕਾਰ ਨੂੰ ਕਿਹਾ ਕਿ ਮੈਂ ਤੁਹਾਨੂੰ ਪੈਸੇ ਦਿੰਦਾ ਵਾਂ, ਠੀਕ ਆ, ਅਤੇ ਤੁਸੀਂ ਮੈਨੂੰ ਆਪਣੇ ਮਤਲਬ ਪੋਲੀਟਿਕਸ ਜੁਆਇਨ ਕਰਾਓ। ਜਦੋਂ ਉਹਨਾਂ ਨੇ ਮਨ੍ਹਾ ਕਰਤਾ ਇਸ ਚੀਜ਼ ਤੋਂ, ਅਤੇ ਇਹਨੇ ਫਿਰ ਗੁੱਸੇ 'ਚ ਆ ਕੇ ਜਿਹੜਾ ਉੱਥੋਂ ਦਾ ਪੀ ਐਮ ਸੀ ਕੋਲੰਬੀਆ ਦਾ, ਉਹਨੇ ਜਿਹੜੀ ਫਲਾਈਟ 'ਚ ਜਾਣਾ ਸੀਗਾ, ਕਿਤੇ ਦੂਸਰੀ ਕੰਟਰੀ ਜਾਣਾ ਸੀ, ਉਹ ਵਾਲੀ ਫਲਾਈਟ 'ਚ ਇਹਨੇ ਬੰਬ ਰੱਖਤਾ। ਉਹ ਖੁਫੀਆ ਏਜੰਸੀ ਰਾਹੀਂ ਪਤਾ ਲੱਗ ਗਿਆ, ਪੀ ਐਮ ਉਸ ਫਲਾਈਟ 'ਚ ਨਹੀਂ ਚੜ੍ਹਿਆ, ਉਹ ਫਲਾਈਟ 'ਚ ਦੋ ਸੌ ਢਾਈ ਸੌ ਬੰਦਾ ਸਾਰਾ ਹੀ ਮਰ ਗਿਆ, ਠੀਕ ਆ। ਉਦੋਂ ਕਾਫੀ ਡਰ ਦਾ ਮਾਹੌਲ ਬਣ ਗਿਆ। ਜੇ ਪੈਸੇ ਦੀ ਗੱਲ ਕਰੀਏ, ਪੈਸਾ ਇਹ ਤੋਂ ਬਹੁਤ ਜ਼ਿਆਦਾ ਆ ਗਿਆ ਸੀਗਾ। ਪੈਸਾ ਇੰਨਾ ਆ ਗਿਆ ਸੀ ਕਿ ਮਹੀਨੇ 'ਚ ਦੋ ਲੱਖ ਦੀਆਂ ਰਬੜਾਂ ਇਹਦੇ ਪੈਸਿਆਂ ਨੂੰ ਲੱਗ ਜਾਂਦੀਆਂ ਸੀ। ਫਿਰ ਪੈਸੇ ਗਿਣਨ ਦਾ ਟਾਈਮ ਨਹੀਂ ਸੀ, ਇੰਨੇ ਬੰਦੇ ਸੀ ਇਹਦੇ ਕੋਲ, ਪੈਸੇ ਤੋਲ ਤੋਲ ਕੇ ਹੀ ਰੱਖੀ ਜਾਂਦੇ ਸੀਗੇ। ਪੈਸੇ ਗਿਣਨ ਦਾ ਇੱਕ ਤਾਂ ਹੁੰਦਾ ਆਪਾਂ ਪੈਸਾ ਗਿਣਦੇ ਹਾਂ, ਪੈਸਾ ਗਿਣਦਾ ਨਹੀਂ, ਪੈਸਾ ਤੋਲ ਤੋਲ ਰੱਖੀ ਜਾਂਦਾ, ਇੰਨਾ ਪੈਸਾ ਆ ਗਿਆ ਸੀਗਾ।
ਫਿਰ ਇਹ ਕੀ ਕਰਦੇ, ਪੈਸਾ ਰੱਖਣ ਲਈ ਇਹਨਾਂ ਨੇ ਜੇ ਸੀ ਬੀ ਨਾਲ ਵੱਡੇ ਵੱਡੇ ਟੋਏ ਪੁੱਟ ਕੇ ਪੈਸਾ ਧਰਤੀ 'ਚ ਨੱਪਿਆ, ਮਤਲਬ ਕਿਉਂਕਿ ਜਗ੍ਹਾ ਨਹੀਂ ਹੈਗੀ, ਇੰਨਾ ਪੈਸਾ ਆਉਣ ਡਿਆ। ਇੱਕ ਦਿਨ ਦਾ ਪੰਜ ਸੌ ਤੋਂ ਛੇ ਸੌ ਕਰੋੜ ਰੁਪਈਆ ਇਹ ਕਮਾਉਣ ਡਿਆ। ਇੱਕ ਟਾਈਮ ਇੱਦਾਂ ਦਾ ਆ ਗਿਆ ਕਿ ਪੰਜ ਸੌ ਤੋਂ ਛੇ ਸੌ ਕਰੋੜ ਰੁਪਈਆ ਇੱਕ ਦਿਨ ਦਾ ਉਹ ਕਮਾਉਣ ਲੱਗ ਗਿਆ। ਇੰਨਾ ਪੈਸਾ ਰੱਖਣ ਲਈ ਜਗ੍ਹਾ ਨਹੀਂ, ਫਿਰ ਉਹ ਦੱਬਣ ਲੱਗ ਗਏ ਪੈਸੇ ਨੂੰ, ਠੀਕ ਆ। ਅਤੇ ਪੈਸੇ ਦੇ ਨਾਲ ਇਹਨੇ ਕਾਫੀ ਘਰ ਖਰੀਦ ਲਏ, ਮਤਲਬ ਕੋਈ ਚੀਜ਼ ਇੱਦਾਂ ਦੀ ਜਿਹੜੀ ਇਹਨੇ ਪੈਸੇ ਦੇ ਨਾਲ ਨਹੀਂ ਖਰੀਦੇ। ਬੰਦੇ ਇਹਦੇ ਨੇ ਬੰਦੇ ਇਹਦੇ ਨੇ ਇੰਨੇ ਖਰੀਦ ਲਏ। ਕ੍ਰਾਈਮ ਹੀ ਨਾਲ ਨਾਲ ਕਰਦਾ ਰਿਹਾ, ਕਰਦਾ ਗਿਆ। ਅੱਜ ਤੱਕ ਦੇ ਜਿੰਨੇ ਵੀ ਇਹਨੇ ਕ੍ਰਾਈਮ ਕੀਤੇ, ਚਾਰ ਹਜ਼ਾਰ ਤੋਂ ਵੱਧ ਇਹਨੇ ਬੰਦਾ ਮਾਰਿਆ ਸੀਗਾ, ਠੀਕ ਆ, ਜਿਹਦੇ ਵਿੱਚ ਦੋ ਸੌ ਜੱਜ ਸੀ। ਜੱਜਾਂ ਨੂੰ ਕਿਉਂ ਮਾਰਦਾ ਸੀ? ਜਿਹੜੇ ਇਹਦੇ ਖਿਲਾਫ ਮਤਲਬ ਕੋਰਟ 'ਚ ਕਰਦੇ ਸੀ ਅਪੀਲ, ਜੱਜ ਸੁਣਵਾਈ ਕਰਦੇ ਸੀ, ਉਹਨਾਂ ਨੂੰ ਇਹ ਮਾਰ ਦਿੰਦਾ ਸੀ। ਦੋ ਸੌ ਜੱਜ ਮਾਰਿਆ, ਛੇ ਸੌ ਪੁਲਿਸ ਵਾਲਾ ਮਾਰਿਆ ਅਤੇ ਬਾਕੀ ਜਿਹੜੀ ਆਮ ਜਨਤਾ ਇਹਨੇ ਮਾਰੀ ਉਹ ਵੱਖਰੀ। ਮਤਲਬ ਬਹੁਤ ਜ਼ਿਆਦਾ ਕ੍ਰਾਈਮ ਕਰਦੇ ਸੀਗੇ। ਫਿਰ ਇੱਕ ਟਾਈਮ ਇੱਦਾਂ ਦਾ ਆਇਆ ਕਿ ਸਰਕਾਰ ਨੇ ਇਹਨੂੰ ਦੁਖੀ ਹੋ ਕੇ ਕਿਹਾ, ਹੁਣ ਆਪਾਂ ਤੈਨੂੰ ਜੇਲ੍ਹ 'ਚ ਪਾਉਣਾ ਆ, ਕਿ ਇਹਦਾ ਇਹਨੂੰ ਜੇਲ੍ਹ 'ਚ ਪਾਉਣਾ ਪਊਗਾ। ਫਿਰ ਇਹਨੇ ਸਰਕਾਰ ਅੱਗੇ ਇੱਕ ਅਪੀਲ ਰੱਖੀ, ਉਹ ਵੀ ਫੜਿਆ ਹੀ ਜਾਂਦਾ ਨਹੀਂ ਸੀਗਾ ਕਿਸੇ ਕੋਲ ਵੀ, ਇੰਨਾ ਅੰਡਰਗਰਾਊਂਡ ਰਹਿੰਦਾ ਸੀਗਾ, ਪਤਾ ਨਹੀਂ ਸੀ ਕਿਸੇ ਨੂੰ ਵੀ ਇਹਦੇ ਬਾਰੇ, ਇੰਨਾ ਹੀ ਅੰਡਰ, ਕਿਉਂਕਿ ਇਹਦੇ ਬੰਦੇ ਹੀ ਸਾਰਾ ਕੰਮ ਕਰਦੇ। ਫਿਰ ਸਰਕਾਰ ਅੱਗੇ ਇਹਨੇ ਅਪੀਲ ਰੱਖੀ ਕਿ ਮੈਂ ਜੇਲ੍ਹ 'ਚ ਰਹੂੰਗਾ, ਪਰ ਜੇਲ੍ਹ ਮੇਰੀ ਆਪਣੀ ਹੋਊਗੀ। ਤੁਸੀਂ ਸੋਚੋ, ਇਹਨੇ ਸਰਕਾਰ ਅਗਾੜੀ ਇਹ ਅਪੀਲ ਰੱਖੀ, ਜੇਲ੍ਹ ਮੇਰੀ ਆਪਣੀ ਹੋਊਗੀ, ਉਹ ਜੇਲ੍ਹ ਦੇ ਡੇਢ ਕਿਲੋਮੀਟਰ ਦੇ ਆਸ-ਪਾਸ ਪੁਲਿਸ ਨਹੀਂ ਦਿਖੂਗੀ, ਮੇਰੇ ਸਿਕਿਉਰਿਟੀ ਗਾਰਡ ਹੋਣਗੇ, ਮੇਰੇ ਹੀ ਬੰਦੇ ਹੋਣਗੇ ਅਤੇ ਮੈਂ ਜੇਲ੍ਹ 'ਚ ਰਹੂੰਗਾ। ਸਰਕਾਰ ਨੇ ਮਨਜ਼ੂਰੀ ਦੇ ਦਿੱਤੀ। ਫਿਰ ਇਹਨੇ ਜੇਲ੍ਹ ਤਿਆਰ ਕਰਵਾਈ ਆਪਣੇ ਹਿਸਾਬ ਨਾਲ, ਵਿੱਚ ਪੱਬ ਬਣਾਇਆ, ਸਵਿਮਿੰਗ ਪੂਲ, ਏਅਰ, ਮਤਲਬ ਕਾਫੀ ਚੀਜ਼ਾਂ ਵਿੱਚ, ਮਤਲਬ ਜਿਵੇਂ ਪੱਬ ਹੁੰਦੇ ਆ ਹੈ ਨਾ, ਸ਼ਰਾਬ, ਜੂਆ, ਸਾਰਾ ਕੁਛ ਉਹਦੇ ਵਿੱਚ ਚੱਲਦਾ ਸੀ। ਉਹਦੇ ਵਿੱਚੋਂ ਹੀ ਫਿਰ ਇਹ ਕੋਕੀਨ ਦਾ ਬਿਜ਼ਨਸ ਇਹਦਾ ਚੱਲਦਾ ਰਿਹਾ। ਜਿਵੇਂ ਵੀ ਸਾਰਾ ਕੁਝ ਪਹਿਲਾਂ ਬਾਹਰ ਚੱਲਦਾ ਸੀ, ਉਵੇਂ ਚੱਲਦਾ ਰਿਹਾ, ਬਸ ਇੱਕ ਚੀਜ਼ ਬਦਲੀ ਅਤੇ ਉਹ ਬਦਲੀ ਜਿਹੜੇ ਮਰਡਰ ਅੱਗੇ ਇਹ ਕਰਦਾ ਸੀਗਾ ਬਾਹਰ ਰਹਿ ਕੇ, ਉਹ ਇਹਨੇ ਬੰਦ ਕਰਤੇ ਸੀ। ਅੰਦਰ ਹੀ ਰਹਿੰਦਾ ਸੀ, ਸਾਰਾ ਕੁਝ ਜੇਲ੍ਹ 'ਚ ਸਪਲਾਈ ਕਰਦਾ। ਫਿਰ ਸਰਕਾਰ ਨੂੰ ਲੱਗਾ ਕਿ ਨਹੀਂ, ਇਹ ਡਿਸੀਜਨ ਆਪਣਾ ਸਹੀ ਨਹੀਂ। ਉਹਨਾਂ ਨੇ ਇੱਕ ਖੁਫੀਆ ਏਜੰਸੀ ਭੇਜੀ, ਇਹਨੂੰ ਗ੍ਰਿਫਤਾਰ ਕਰੋ ਜੇਲ੍ਹ 'ਚ ਜਾ ਕੇ। ਜਦੋਂ ਇਹ ਜੇਲ੍ਹ 'ਚ ਇਹਨੂੰ ਗ੍ਰਿਫਤਾਰ ਕਰਨ ਆਉਣ ਲੱਗੇ ਅਤੇ ਇਹਨੇ ਕੀ ਕੀਤਾ ਕਿ ਇਹਨੇ ਉੱਥੇ ਖੁਫੀਆ ਸੁਰੰਗ ਪੁੱਟ ਰੱਖੀ ਸੀ ਜੇਲ੍ਹ 'ਚ। ਇਹਨੂੰ ਪਤਾ ਲੱਗ ਗਿਆ, ਇਹਨੇ ਖੁਫੀਆ ਸੁਰੰਗ ਰਾਹੀਂ ਸੁਰੰਗ 'ਚ ਜਾ ਕੇ ਇਹ ਫਰਾਰ ਹੋ ਗਿਆ। ਫਿਰ ਦੋ ਸਾਲ ਇਹ ਮਤਲਬ ਸਰਕਾਰ ਨੂੰ ਨਹੀਂ ਲੱਭਾ। ਫਿਰ ਇਹਨੇ ਉਵੇਂ ਹੀ ਇਹਨੇ ਸਰਕਾਰ ਨੂੰ ਕਿਹਾ ਕਿ ਤੁਸੀਂ ਮੇਰਾ ਮਤਲਬ ਵਾਅਦਾ ਤੋੜਤਾ, ਤੁਸੀਂ ਜੇਲ੍ਹ 'ਚ ਐਂਟਰ ਹੋ ਗਏ, ਹੁਣ ਮੈਂ ਆਪਣੇ ਵਾਅਦੇ ਤੋੜੂੰਗਾ। ਇਹਨੇ ਫਿਰ ਕਤਲ ਕਰਨੇ ਸ਼ੁਰੂ ਕਰਤੇ। ਜਿਹਨੂੰ ਜੀਅ ਕਰਦਾ ਸੀ ਉਹਨੂੰ ਦਿਨ ਦਿਹਾੜੇ ਮਾਰ ਦਿੰਦਾ ਸੀ ਅਤੇ ਪੈਸੇ ਦੀ ਤਾਂ ਪਹਿਲਾਂ ਹੀ ਕਮੀ ਨਹੀਂ ਸੀ। ਇੱਕ ਕੋਲੰਬੀਆ ਦੀ ਜੀ ਡੀ ਪੀ, ਪੂਰੇ ਕੋਲੰਬੀਆ ਦੀ ਜੀ ਡੀ ਪੀ ਇੱਕ ਪਾਸੇ ਸੀ ਅਤੇ Pablo ਦੀ ਜੀ ਡੀ ਪੀ ਇੱਕ ਪਾਸੇ ਸੀ। ਮਤਲਬ ਕਿ ਪੂਰਾ ਕੋਲੰਬੀਆ ਜਿੰਨਾ ਪੈਸਾ ਕਮਾਉਣ ਡਿਆ ਸੀ, ਓਨਾ ਇਕੱਲਾ Pablo ਕਮਾਉਣ ਡਿਆ। ਮਤਲਬ ਇੰਨੀ ਹਿੰਮਤ ਰੱਖਦਾ ਸੀ ਵੀ ਉਹ ਕਾਨੂੰਨ ਬਦਲ ਸਕਦਾ ਸੀ ਪੂਰੇ ਕੋਲੰਬੀਆ ਦਾ। ਫਿਰ ਹੌਲੀ ਹੌਲੀ ਅਮੈਰੀਕਾ ਦੀ ਅੱਖ 'ਚ ਵੀ ਰੜਕਣ ਲੱਗ ਗਿਆ, ਕਿਉਂਕਿ ਅਮੈਰੀਕਾ ਨੂੰ ਸਭ ਤੋਂ ਜ਼ਿਆਦਾ ਕੋਕੀਨ ਇਹ ਡਿਲੀਵਰ ਕਰਦਾ ਸੀ। ਅਮੈਰੀਕਾ ਨੇ ਕੋਲੰਬੀਆ 'ਤੇ ਜ਼ੋਰ ਪਾਇਆ ਕਿ ਮਤਲਬ ਇਹਨੂੰ ਤੁਸੀਂ ਫੜੋ ਜਾਂ ਮਾਰੋ, ਜੋ ਮਰਜ਼ੀ ਕਰੋ। ਫਿਰ ਅਮੈਰੀਕਾ ਨੇ ਆਪਣੀਆਂ ਖੁਫੀਆ ਏਜੰਸੀਆਂ ਘੱਲੀਆਂ ਕੋਲੰਬੀਆ ਦੇ ਵਿੱਚ ਇਹਨੂੰ ਮਾਰਨ ਵਾਸਤੇ, ਕਾਫੀ ਏਜੰਸੀਆਂ ਬਣੀਆਂ। ਫਿਰ ਇਹ ਘਰ ਸ਼ਿਫਟ ਕਰਨ ਲੱਗ ਗਿਆ, ਇੱਕ ਘਰ 'ਚ ਇੱਕ ਅੱਧਾ ਦਿਨ ਰਹਿੰਦਾ ਸੀ, ਪੁਲਿਸ ਰੇਡ ਮਾਰ ਦਿੰਦੀ, ਫਿਰ ਇਹਨੂੰ ਘਰ ਸ਼ਿਫਟ ਕਰਨਾ ਪੈਂਦਾ ਸੀ। ਤੇ ਇੱਦਾਂ ਇੱਕ ਰਾਤ ਇੱਦਾਂ ਦੀ ਆਈ, ਇੱਕ ਘਰ ਤੋਂ ਦੂਜੇ ਘਰ ਸ਼ਿਫਟ ਹੋਇਆ, ਨਾਲ ਇਹਦੀ ਬੱਚੀ, ਨਾਲ ਇਹਦੀ ਪਤਨੀ ਸੀ। ਐਸਾ ਟਾਈਮ ਆਇਆ ਕਿ ਰਾਤ ਠੰਡ ਦਾ ਮੌਸਮ ਸੀ, ਜਦੋਂ ਇਹਦੀ ਬੱਚੀ ਨੂੰ ਠੰਡ ਲੱਗੀ, ਇਹਦੀ ਕੁੜੀ ਨੂੰ, ਇਹਨੇ ਕੀ ਕੀਤਾ, ਪੈਸੇ ਕੱਢੇ, ਪੈਸਿਆਂ ਨੂੰ ਅੱਗ ਲਾ ਤੀ। ਮਤਲਬ ਇੰਨਾ ਪੈਸਾ, ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਰੁਪਈਆ ਇਹਨੇ ਉਸ ਰਾਤ ਅੱਗ ਲਾ ਕੇ ਸਾੜਤਾ ਬਸ ਹੱਥ ਸੇਕਣ ਵਾਸਤੇ। ਮਤਲਬ ਪੈਸਾ ਇੰਨਾ ਹੀ ਪਰਵਾਹ ਨਹੀਂ ਕਰਦਾ ਪੈਸੇ ਦੀ। ਇੱਕ ਸੌ ਚੁਹੱਤਰ ਅਰਬ ਜਿਹੜਾ ਪੈਸਾ ਹਰ ਸਾਲ ਇਹਦਾ ਚੂਹੇ ਖਾ ਜਾਂਦੇ ਜਾਂ ਸਲਾਬ ਨਾਲ ਖਰਾਬ ਹੋ ਜਾਂਦਾ। ਪੈਸਾ ਇਹਦੇ ਲਈ ਸਿਰਫ ਇੱਕ ਕਾਗਜ਼ ਸੀ, ਇੰਨਾ ਪੈਸਾ ਉਹਨੇ ਕਮਾ ਲਿਆ। ਇੱਕ ਸੌ ਚੁਹੱਤਰ ਅਰਬ ਪੈਸਾ ਜਿਹੜਾ ਉਹ ਇਹਨੇ, ਫਿਰ ਸਰਕਾਰ ਨੂੰ ਇਹਦੇ ਤੋਂ ਖਤਰਾ ਹੋ ਗਿਆ। ਫਿਰ ਜਿਹੜੀ ਅਮੈਰੀਕਾ ਤੋਂ ਬੁਲਾਈ ਸੀਗੀ ਏਜੰਸੀਆਂ ਆਈਆਂ ਸੀ, ਉਹਨਾਂ ਨੇ ਛੇ ਸੌ ਬੰਦੇ ਦੀ ਇੱਕ ਟੀਮ ਬਣਾਈ, ਪੂਰੇ ਕੋਲੰਬੀਆ ਨੂੰ ਘੇਰਾ ਪਾ ਕੇ ਇਹਨੂੰ ਲੱਭਣ ਦਾ ਸਰਚ ਆਪਰੇਸ਼ਨ ਜਿਹੜਾ ਉਹ ਜਾਰੀ ਕਰਤਾ। ਫਿਰ ਇੱਕ ਦਿਨ ਐਸਾ ਆਇਆ ਕਿ ਸਤੰਬਰ ਉੱਨੀ ਸੌ ਤਰਿਆਨਵੇਂ ਦਾ ਜਨਮ ਦਿਨ ਸੀ, ਜਦੋਂ ਇਹਨੇ ਕਾਲ ਲਾਈ ਆਪਣੀ ਘਰਵਾਲੀ ਨੂੰ। ਉਹ ਕਾਲ ਏਜੰਸੀਆਂ ਨੇ ਟਰੇਸ ਕਰਕੇ ਉਸ ਜਗ੍ਹਾ 'ਤੇ ਏਜੰਸੀਆਂ ਪਹੁੰਚ ਗਈਆਂ ਅਤੇ ਉਸ ਜਗ੍ਹਾ 'ਤੇ ਜਦੋਂ ਇਹਨੇ ਜਵਾਬੀ ਕਾਰਵਾਈ ਕੀਤੀ ਅਤੇ ਉਹ ਏਜੰਸੀਆਂ ਨੇ ਇਹਨੂੰ ਗੋਲੀਆਂ ਮਾਰ ਕੇ ਉੱਥੇ ਹੀ ਮਾਰਤਾ। ਅਤੇ ਇਹੀ Pablo Escobar ਦੀ ਕਹਾਣੀ, ਜਿਹੜਾ ਕੋਕੀਨ ਦਾ ਕਿੰਗ ਕਿੰਗ ਮੰਨਿਆ ਗਿਆ ਅੱਜ ਤੱਕ, ਐਡਾ ਅੱਜ ਤੱਕ ਉਹਦੇ ਵਰਗਾ ਕੋਈ ਵੀ ਡਰੱਗ ਡੀਲਰ ਨਹੀਂ ਪੈਦਾ ਹੋਇਆ। ਉਹ ਇਕੱਲਾ ਹੀ Pablo Escobar ਜਿਹਨੇ ਇੰਨਾ ਪੈਸਾ ਕਮਾਇਆ, ਇੰਨਾ ਨਾਮ ਕਮਾਇਆ, ਪਰ ਗਲਤ ਤਰੀਕੇ ਨਾਲ ਕਮਾਇਆ, ਤਾਂ ਕਰਕੇ ਉਹਨੂੰ ਇੱਕ ਟਾਈਮ ਮਰਨਾ ਪਿਆ। ਅਤੇ ਬਾਕੀ ਇਹ ਤੁਹਾਨੂੰ ਕਿੱਦਾਂ ਦੀ ਲੱਗੀ ਇਨਫੋਰਮੇਸ਼ਨ? ਅੱਗੇ ਇੱਦਾਂ ਦੀਆਂ ਵੀਡੀਓ ਆਉਂਦੇ ਰਹਿਣਗੀਆਂ। ਲਾਈਕ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।